ਸਰ, ਮਾੜਾ ਦੇਖਿਓ ਇੱਧਰ ਪਲੀਜ਼, ਇੱਧਰ ਦੇਖੋ। ਪਿੱਛੇ ਆਓ ਯਾਰ, ਪਿੱਛੇ ਪਿੱਛੇ।
ਉਮੀਦਵਾਰ ਡਾਕਟਰ, ਸਮਾਂ ਕਾਫੀ ਹੋ ਗਿਆ ਸੀਗਾ ਕਿਉਂਕਿ ਆਪਾਂ ਲਗਭਗ ਡੇਢ ਵਜੇ ਦਾ ਜਿਹੜਾ ਸਮਾਂ ਦਿੱਤਾ ਸੀਗਾ। ਕਾਫੀ ਵਰਕਰ ਜਿਹੜੇ ਆ, ਕਿਉਂਕਿ ਪਹਿਲਾਂ ਹਾਲ ਭਰਿਆ ਸੀ, ਸਾਡੇ ਬਾਹਰ ਖਲੋਤੇ ਵੀ ਸੀਗੇ ਕਾਫੀ। ਅਸੀਂ
ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਹੀ ਸੀਨੀਅਰ ਲੀਡਰ, ਕਮੇਟੀ ਦੇ ਮੈਂਬਰ ਡਾਕਟਰ ਪਾਰਟੀ ਨੇ ਭੇਜੇ ਨੇ। ਉਹਨਾਂ ਨੇ ਮਾਨ ਸਾਹਿਬ, ਭੁੱਲਰ ਸਾਹਿਬ, ਵੈਰੋਕੇ ਸਾਹਿਬ, ਬੀਬੀ ਜੀ, ਬੇਦੀ ਸਾਹਿਬ, ਸਾਰੇ ਦਰਜਾ ਦਰਜਾ ਸਰਪੰਚ ਚੱਲਣਗਾ ਤੇ ਫਿਰ ਇੱਥੇ ਹੋ ਜਾਏਗਾ ਸਮਾਂ, ਅੱਗੇ ਲੇਟ ਆ। ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ। ਕਿਸ ਮਕਸਦ ਲਈ ਅਸੀਂ ਸਾਰੇ ਇੱਥੇ ਇਕੱਤਰ ਹੋਏ ਆ? ਭਰਾਵੋ, ਅੱਜ ਸ਼੍ਰੋਮਣੀ ਅਕਾਲੀ ਦਲ ਨੇ ਡਾਕਟਰ ਸਾਹਿਬ ਨੂੰ ਟਿਕਟ ਦੇ ਕੇ, ਜੋ ਕਿ ਉਹਨਾਂ ਦੇ ਨਾਂ ਲੈ ਲਈਏ ਤੇ ਡਾਕਟਰ ਸਾਹਿਬ ਸਾਰਿਆਂ ਨੂੰ ਜਾਣਦੇ ਹੋਣਗੇ, ਉਸ ਨਾਂ ਦਾ ਪਤਾ ਹੋਊਗਾ ਜਿਹੜੀ ਪਹਿਲੀ ਟੀਮ ਸਾਰੀ ਹੈ ਡਾਕਟਰ ਸਾਹਿਬ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਡਾਕਟਰ ਦਲਜੀਤ ਸਿੰਘ ਚੀਮਾ, ਸਰਦਾਰ ਰਵੀਕਰਨ ਸਿੰਘ ਕਾਹਲੋਂ। ਸਾਡੇ ਬਜ਼ੁਰਗ ਨੇਤਾ ਜਥੇਦਾਰ ਅਹ, ਸਰਦਾਰ ਮਨਮੋਹਨ ਸਿੰਘ ਜੀ ਪੱਖੋਕੇ।
ਡਾਕਟਰ ਦਲਜੀਤ ਸਿੰਘ ਜੀ ਚੀਮਾ, ਉਹਨਾਂ ਦੇ ਨਾਲ ਸਰਦਾਰ ਰਵੀਕਰਨ ਸਿੰਘ ਜੀ ਕਾਹਲੋਂ, ਹੁਸ਼ਿਆਰਪੁਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੀ ਕਰੀਮ ਤੇ ਸਾਹਮਣੇ ਮੇਰੇ ਅਕਾਲੀ ਦਲ ਦੇ ਜੁਝਾਰੂ ਵੀਰ, ਵੀਰੋ ਤੇ ਭੈਣੋ, ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਗੱਲ ਕਹਾਂਗੀ, ਮੰਨਿਆ ਕਿ ਅਸੀਂ ਦੋ ਤਿੰਨ ਘੰਟਿਆਂ ਤੋਂ ਬੈਠੇ ਹਾਂ, ਪਰ ਅਸੀਂ ਪਿੰਡਾਂ ਦੇ ਰਹਿਣ ਵਾਲੇ ਲੋਕ ਹਾਂ ਜਿਹੜੇ ਬੜੇ ਮਿਹਨਤੀ, ਥੱਕਦੇ ਨਹੀਂ, ਖੇਤਾਂ 'ਚ ਕੰਮ ਕਰਦੇ। ਤਾਂ ਤੁਹਾਡੀ ਫਤਿਹ ਦੇ ਵਿੱਚ ਇੰਨੀ ਢਿੱਲ ਜਿਹੜੀ ਆ ਉਹ ਭੁੱਲ ਗਏ ਨੇ। ਮੈਨੂੰ- ਸਾਨੂੰ ਜ਼ਰੂਰਤ ਹੈ ਆਪਣੇ ਘਰਾਂ ਦੇ ਵਿੱਚ ਉਹ ਸ਼੍ਰੋਮਣੀ ਅਕਾਲੀ ਦਲ ਦਾ ਗੌਰਵਮਈ ਇਤਿਹਾਸ ਜਿਹੜਾ ਆਪਣੇ ਬੱਚਿਆਂ ਨੂੰ ਤੇ ਬੱਚੇ ਕਦੀ ਵੀ ਨਾ ਭੁੱਲਦੇ। ਅਸੀਂ ਵੇਖਦੇ ਹੋ ਗਏ।
ਦਾ ਦਿਨ ਡੇਰਾ ਬਾਬਾ ਨਾਨਕ ਲਈ ਬਹੁਤ ਇਤਿਹਾਸਕ ਦਿਨ ਆ।
ਕਿ ਅੱਜ ਸਾਡੇ ਸ਼੍ਰੋਮਣੀ ਜ਼ਿਲ੍ਹਾ ਗੁਰਦਾਸਪੁਰ ਤੋਂ ਉਮੀਦਵਾਰ ਡਾਕਟਰ ਦਲਜੀਤ ਸਿੰਘ ਜੀ ਚੀਮਾ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੋਹ ਧਰਤੀ ਤੇ ਅੱਜ ਉਹਨਾਂ ਨੇ ਪੈਰ ਰੱਖਿਆ। ਅਸੀਂ ਆਪਣੇ ਵੱਲੋਂ ਬਤੌਰ ਪ੍ਰਧਾਨ ਨਗਰ ਕੌਂਸਲ ਡੇਰਾ ਬਾਬਾ ਨਾਨਕ ਤੇ ਸਾਰੀ ਨਗਰ ਕੌਂਸਲ ਤੇ ਡੇਰਾ ਬਾਬਾ ਨਾਨਕ ਨਿਵਾਸੀਆਂ ਵੱਲੋਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ। ਮੈਂ ਆਪਣੇ ਤੇ ਆਪਣੀ ਟੀਮ ਵੱਲੋਂ ਇਹ ਚੀਮਾ ਸਾਹਿਬ ਨੂੰ ਪੂਰਨ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਸਾਰੇ ਸਰਦਾਰ ਰਵੀਕਰਨ ਸਿੰਘ ਕਾਹਲੋਂ ਜੀ ਦੀ ਰਹਿਨਮਾਈ 'ਚ ਦਿਨ ਰਾਤ ਇੱਕ ਕਰਕੇ ਵੱਧ ਤੋਂ ਵੱਧ ਵੋਟਾਂ ਲੈ ਕੇ ਹਲਕਾ ਡੇਰਾ ਬਾਬਾ ਨਾਨਕ ਤੋਂ ਇਹਨਾਂ ਨੂੰ ਜਿਤਾ ਕੇ ਭੇਜਾਂਗੇ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ, ਟਾਈਮ ਬਹੁਤ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਡਾਕਟਰ ਦਲਜੀਤ ਸਿੰਘ ਚੀਮਾ, ਸਰਦਾਰ ਰਵੀਕਰਨ ਸਿੰਘ ਕਾਹਲੋਂ।
ਅੱਜ ਸਾਡੇ ਨਾਲ ਦੇ ਕਿੱਥੇ ਪਹੁੰਚ ਗਏ, ਪਰ ਅਸੀਂ ਕਈ ਵਾਰੀ ਤਰਲੇ ਕਰਦੇ ਫਿਰਦੇ ਹਾਂ, ਕਈ ਮੁਸ਼ਕਲਾਂ ਚੱਲਦੇ ਫਿਰਦੇ ਹਾਂ। ਡਾਕਟਰ ਸਾਹਿਬ, ਇਸ ਕਰਕੇ ਦਿਲ ਰੋਂਦਾ ਕਈ ਵਾਰੀ ਜਦੋਂ ਮਿਹਨਤ ਕਰਦੇ ਹੋਈਏ ਫਲ ਨਾ ਮਿਲੇ ਤੇ ਅੱਗੇ ਤੁਹਾਡੀਆਂ ਲੱਤਾਂ ਦੇ ਵਿੱਚ ਡੱਕੇ ਡਾਹੇ ਜਾਣ, ਤਕਲੀਫ ਹੁੰਦੀ ਹੈ। ਡੀਲਿਮਿਟੇਸ਼ਨ ਹੋਈ, ਅਸੀਂ ਫਤਿਹਗੜ੍ਹ ਚੂੜੀਆਂ ਚਲੇ ਗਏ। ਦਸ ਸਾਲ ਉੱਥੇ ਰਹੇ। ਪਾਰਟੀ ਦਾ ਹੁਕਮ ਆਇਆ, ਸਿਰ ਨਿਵਾ ਕੇ ਇੱਥੇ ਆ ਗਏ। ਉੱਥੇ ਵੀ ਪਿੱਠ ਦੇ ਵਿੱਚ ਛੁਰੀਆਂ ਵੱਜਦੀਆਂ ਰਹੀਆਂ ਤੇ ਹਾਲਾਤ ਇੱਥੇ ਵੀ ਆ ਕੇ ਉਹੀ ਹੋਏ। ਅਸੀਂ ਰੋਣਾ ਰੋਂਦੇ ਰਹਿ ਗਏ, ਸਾਡੀਆਂ ਗੱਲਾਂ ਵੱਲ ਧਿਆਨ ਨਹੀਂ ਕੀਤਾ ਗਿਆ। ਜਿਸ ਤਰ੍ਹਾਂ ਮਾਨ ਸਾਹਿਬ ਕਹਿੰਦੇ ਆ, ਮਚੈਟੀ ਪਾਈ ਹੁੰਦੀ ਤੇ ਝੋਨਾ ਚੰਗਾ ਹੋ ਜਾਣਾ ਸੀ। ਜੇ ਕਿਤੇ ਨਦੀਨ ਉੱਗਣ ਤੋਂ ਪਹਿਲਾਂ ਉਹਦਾ ਹੱਲ ਕੀਤਾ ਜਾਂਦਾ ਹੁੰਦਾ ਤੇ ਅੱਜ ਹਲਕੇ ਅੱਜ ਡੇਰਾ ਬਾਬਾ ਨਾਨਕ ਵੀ ਜਿੱਤਿਆ ਹੁੰਦਾ, ਫਤਿਹਗੜ੍ਹ ਵੀ ਜਿੱਤਿਆ ਹੁੰਦਾ ਤੇ ਗੁਰਦਾਸਪੁਰ ਵੀ ਜਿੱਤਿਆ ਹੁੰਦਾ। ਡਾਕਟਰ ਸਾਹਿਬ, ਕੌੜੇ ਤੇ ਔਖੇ ਫੈਸਲੇ ਲੈਣੇ ਪੈਣੇ ਆ। ਅਸੀਂ ਕੀ ਕਰਦੇ ਆ, ਉਹਨੂੰ ਵੀ ਆਵਾਜ਼ ਮਾਰ ਲਈਏ, ਉਹਨੂੰ ਵੀ ਮਾਰ ਲਈਏ, ਤੇ ਇਹਦੇ ਨਾਲ ਹੁੰਦਾ ਕੀ ਆ ਵੀ ਜਿਹੜਾ ਕੰਮ ਕਰਨ ਵਾਲਾ ਬੰਦਾ ਹੁੰਦਾ ਉਹਦੀ ਜਾਨ ਨਿਕਲ ਜਾਂਦੀ ਆ। ਉਹ ਕੰਮ ਕਰਦਾ, ਜਿਉਂ ਸਵੇਰ ਤੋਂ ਘਰੋਂ ਨਿਕਲਦਾ ਸ਼ਾਮ ਤੱਕ ਤੁਰਿਆ ਫਿਰਦਾ ਰਹਿੰਦਾ, ਤੇ ਜਦੋਂ ਕਿਤੇ ਵਾਰੀ ਆਉਂਦੀ ਆ ਤੇ ਟੀਕਾ ਕਿਤੇ ਹੋਰ ਲੱਗ ਜਾਂਦਾ।
ਕਰਕੇ ਜੋ ਬੋਲੇ ਡਾਕਟਰ ਦਲਜੀਤ।
ਮੇਰੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ ਸਾਹਿਬ ਦੇ ਹੋਣਹਾਰ ਸੁਪੁੱਤਰ, ਡੇਰਾ ਬਾਬਾ ਨਾਨਕ ਹਲਕੇ ਦੇ ਸਾਡੇ ਇੰਚਾਰਜ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ, ਮੇਰੇ ਬਹੁਤ ਹੀ ਪਿਆਰੇ ਅਜ਼ੀਜ਼ ਸਰਦਾਰ ਰਵੀਕਰਨ ਸਿੰਘ ਜੀ ਕਾਹਲੋਂ ਸਾਹਿਬ, ਡੇਰਾ ਬਾਬਾ ਨਾਨਕ ਦੀ ਇਸ ਧਰਤੀ ਤੋਂ ਅੱਜ ਨਤਮਸਤਕ ਹੋਣ ਤੋਂ ਬਾਅਦ ਇਸ ਹਲਕੇ ਦੀ ਇਲੈਕਸ਼ਨ ਦਾ ਜਿਹੜਾ ਪ੍ਰੋਗਰਾਮ ਹੈ ਉਹ ਸ਼ੁਰੂ ਕੀਤਾ ਜਾ ਰਿਹਾ। ਔਰ ਮੈਂ ਆਪ ਆਸ ਵੀ ਕਰਦਾ ਕਿ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਤੁਹਾਡੇ ਚਿਹਰਿਆਂ ਤੇ ਜਿਹੜਾ ਜੋਸ਼ ਹੈ, ਜਿਸ ਦਿਨ ਪਹਿਲਾ ਇਕੱਠ ਨੌਸ਼ਹਿਰਾ ਬੱਜਾ ਸਿੰਘ ਹੋਇਆ ਸੀ ਉੱਥੇ ਵੀ ਇਸੇ ਤਰ੍ਹਾਂ ਦਾ ਜੋਸ਼ ਸੀ, ਕਾਦੀਆਂ ਗਿਆ ਉੱਥੇ ਵੀ ਇਸੇ ਤਰ੍ਹਾਂ ਦਾ ਜੋਸ਼ ਹੈ, ਪਠਾਨਕੋਟ ਗਿਆ ਉੱਥੇ ਵੀ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਸਾਰੇ ਆਗੂ ਤੇ ਵਰਕਰ ਸਾਹਿਬਾਨ ਨੇ। ਭੋਆ ਦੇ ਵਿੱਚ ਮੀਟਿੰਗ ਕੀਤੀ ਹੈ, ਉੱਥੇ ਵੀ ਭਰਪੂਰ ਜੋਸ਼ ਹੈ। ਇਸ ਲਈ ਸਾਰੀਆਂ ਮੀਟਿੰਗਾਂ ਦੇ ਵਿੱਚ ਜੋ ਤੁਹਾਡਾ ਜੋਸ਼ ਹੈ, ਜੋ ਤੁਹਾਡੇ ਚਿਹਰਿਆਂ ਤੋਂ ਮੈਨੂੰ ਨਜ਼ਰ ਆਉਂਦਾ, ਗੁਰੂ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਕਿਰਪਾ ਕਰਨਗੇ ਤੇ ਇਸ ਵਾਰੀ ਚੜ੍ਹਦੀ ਕਲਾ ਦੇ ਨਾਲ ਗੁਰਦਾਸਪੁਰ ਲੋਕ ਸਭਾ ਹਲਕੇ ਦੀ ਸੀਟ ਸ਼੍ਰੋਮਣੀ ਅਕਾਲੀ ਦਲ ਜਿੱਤੇ।
ਔਰ ਮੈਂ ਹਲਕੇ ਦੇ ਇੰਚਾਰਜ ਸਰਦਾਰ ਰਵੀ ਕਰਨ ਸਿੰਘ ਕਾਹਲੋਂ ਸਾਹਿਬ ਤੇ ਸਾਰੀ ਸਾਡੀ ਡੇਰਾ ਬਾਬਾ ਨਾਨਕ ਦੀ ਟੀਮ ਦਾ ਧੰਨਵਾਦ ਕਰਦਾ ਕਿ ਇੱਕ ਰੈਲੀ ਜਿਹੜਾ ਇਕੱਠ ਜਿਹੜਾ ਉਹ ਵਰਕਰ ਮੀਟਿੰਗ ਦੇ ਵਿੱਚ ਅੱਜ ਹੋਇਆ। ਔਰ ਇਹ ਜਿਹੜਾ ਵਰਕਰਾਂ ਦਾ ਉਤਸ਼ਾਹ ਹੈ, ਇਹਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਾਸਤੇ, ਪੰਥ ਵਾਸਤੇ ਵੱਡਾ ਫੈਸਲਾ ਲਿਆ, ਉਹਦਾ ਬਹੁਤ ਵੱਡਾ ਰੋਲ, ਕਿਉਂਕਿ ਵਰਕਰ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਜਿਹੜੇ ਮੁੱਦੇ ਆ, ਪੰਥ ਦੇ ਜਿਹੜੇ ਮੁੱਦੇ ਆ, ਉਹਨਾਂ ਤੇ ਇਕੱਲਾ ਚੋਣ ਲੜੇ। ਔਰ ਇੱਥੇ ਲੋਕਾਂ ਦੇ ਵਿੱਚ ਇਸ ਗੱਲ ਦੀ ਵੀ ਨਾਰਾਜ਼ਗੀ ਹੈ ਕਿ ਬੀਜੇਪੀ ਭਾਵੇਂ ਸਾਡੇ ਨਾਲ ਅਲਾਇੰਸ ਸੀ, ਲਗਾਤਾਰ ਕੋਈ ਨਾ ਕੋਈ ਫਿਲਮ ਸਟਾਰ ਪਿਛਲੇ ਪੰਦਰਾਂ ਵੀਹ ਸਾਲ ਤੋਂ ਚੋਣ ਮੈਦਾਨ 'ਚ ਉਤਾਰ ਰਹੀ ਸੀ, ਜਿਹਦੇ ਕਰਕੇ ਇਲਾਕਾ ਜਿਹੜਾ ਪਹਿਲਾਂ ਹੀ ਪਛੜਿਆ ਹੋਇਆ ਇਹ ਹੋਰ ਪਿੱਛੇ ਰਹਿ ਗਿਆ, ਕਿਉਂਕਿ ਉਹ ਵੋਟਾਂ ਲੈ ਜਾਂਦੇ ਸੀ, ਨਾ ਪਾਰਲੀਮੈਂਟ ਜਾਂਦੇ ਸੀ ਤੇ ਨਾ ਇੱਥੇ ਕਿਸੇ ਨਾਲ ਸੰਬੰਧ ਰੱਖਦੇ ਸੀ। ਪਰ ਹੁਣ ਸ਼੍ਰੋਮਣੀ ਅਕਾਲੀ ਦਲ ਨੇ ਆਪ ਲੜਨ ਦਾ ਫੈਸਲਾ ਕੀਤਾ, ਉਹਦਾ ਵਰਕਰਾਂ 'ਚ ਬਹੁਤ ਵੱਡਾ ਚਾਅ ਹੈ।
ਦੂਜਾ, ਜਿਹੜੇ ਗੁਪਤ ਸਮਝੌਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ ਹੋ ਰਹੇ ਆ, ਉਹਦੇ ਤੋਂ ਵੀ ਪੰਜਾਬ ਦੀ ਜਨਤਾ ਜਿਹੜੀ ਹੈ ਸੁਚੇਤ ਹੈ ਕਿ ਦਿੱਲੀ ਦੇ ਵਿੱਚ ਤਾਂ ਇਕੱਠੀਆਂ ਸੀਟਾਂ ਵੰਡ ਕੇ ਲੜ ਰਹੇ ਆ, ਉੱਥੇ ਧਰਨੇ ਵੀ ਕੇਜਰੀਵਾਲ ਨੂੰ ਛਡਾਉਣ ਵਾਸਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਬਾਕੀ ਇਹਨਾਂ ਦੇ ਭਾਈਵਾਲ ਇਕੱਠੇ ਲੜਦੇ ਆ, ਤੇ ਪੰਜਾਬ 'ਚ ਆ ਕੇ ਲੋਕਾਂ ਦੇ ਰੋਹ ਤੋਂ ਬਚਣ ਵਾਸਤੇ ਇਹ ਢੋਂਗ ਕਰਦੇ ਆ ਕਿ ਅਸੀਂ ਵੱਖਰੇ ਵੱਖਰੇ, ਜਦੋਂ ਕਿ ਅੰਦਰੋਂ ਸਾਰੇ ਇਹ ਇਕੱਠੇ। ਤੇ ਜਨਤਾ ਹੁਣ ਕਾਂਗਰਸ ਤੋਂ ਵੀ ਜੋ ਉਹਨਾਂ ਦਾ ਪੰਜ ਸਾਲ ਦਾ ਉਹਨਾਂ ਨੇ ਪੰਜਾਬ ਦੇ ਨਾਲ ਵਿਸ਼ਵਾਸਘਾਤ ਕੀਤਾ, ਗੁਟਕਾ ਸਾਹਿਬ ਦੀਆਂ ਸਹੁੰਆਂ ਖਾ ਕੇ ਮੁੱਕਰੇ, ਜਨਤਾ ਉਹਨਾਂ ਤੋਂ ਵੀ ਦੁਖੀ ਆ। ਜਨਤਾ ਦੋ ਸਾਲ ਦੇ ਭਗਵੰਤ ਮਾਨ ਦੇ ਜਿਹੜੀ ਟੋਟਲ ਇਸ ਵੇਲੇ ਪੰਜਾਬ ਦੇ ਵਿੱਚ ਲਾਲੈਸਨੈਸ ਹੈ, ਲੁੱਟਾਂ ਖੋਹਾਂ ਡਾਕੇ, ਸਾਰਾ ਕੰਮ ਬੰਦ ਪਿਆ, ਇਸ਼ਤਿਹਾਰਾਂ ਤੇ ਪੈਸਾ ਉਜਾੜਿਆ ਜਾ ਰਿਹਾ, ਜਿਹੜੇ ਇਹਨਾਂ ਚੀਜ਼ਾਂ ਤੋਂ ਜਨਤਾ ਦੁਖੀ ਆ ਔਰ ਇਹਨਾਂ ਸਾਰੀਆਂ ਪਾਰਟੀਆਂ ਨੂੰ ਲੋਕੀ ਐਤਕੀ ਪਾਰਲੀਮੈਂਟ ਦੇ ਵਿੱਚ ਸਬਕ ਸਿਖਾਉਣ।
ਚੀਮਾ ਸਾਹਿਬ, ਲੋਕ ਸਭਾ ਦੇ ਹਲਕੇ ਆਹ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਇਹਨਾਂ ਦੇ ਸਬੰਧ ਚ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ, ਮੇਰੇ ਸਾਡਾ ਤਾਂ ਬੜਾ ਸਪਸ਼ਟ ਸਟੈਂਡ ਹੈ ਕਿ ਇਹ ਹਲਕੇ ਜਿਹੜਾ ਪੰਜਾਬ ਹੈ, ਪਹਿਲੀ ਗੱਲ ਤਾਂ ਅੱਗੇ ਵਧਣਾ ਚਾਹੀਦਾ, ਔਰ ਜਿਹੜੀ ਬੇਇਨਸਾਫੀ ਹੈ ਪੰਜਾਬ ਦੇ ਖਿਲਾਫ ਕੇਂਦਰ ਵੱਲੋਂ ਜਿਹੜੇ ਸੂਬਿਆਂ ਦੇ ਅਧਿਕਾਰਾਂ ਦੇ ਖੇਤਰ ਜਿਹੜੇ ਹੈਗੇ ਉਹਨਾਂ ਤੇ ਕਬਜ਼ਾ ਕਰਕੇ ਕੀਤੀ ਜਾ ਰਹੀ ਹੈ, ਇਹ ਬੰਦ ਹੋਣੀ ਚਾਹੀਦੀ ਹੈ। ਇੱਕ ਸਾਡੇ ਬੰਦੀ ਸਿੰਘ ਜਿਹੜੇ ਆ ਉਹ ਰਿਹਾ ਹੋਣੇ ਚਾਹੀਦੇ ਆ। ਕਿਸਾਨੀ ਦਾ ਜਿਹੜਾ ਵੱਡਾ ਮਸਲਾ ਉਹਦਾ ਹੱਲ ਨਿਕਲਣਾ ਚਾਹੀਦਾ। ਜਿਹੜਾ ਵਾਹਗਾ ਬਾਰਡਰ ਤੋਂ ਵਪਾਰ ਖੁੱਲ੍ਹਣਾ ਚਾਹੀਦਾ ਤਾਂ ਜੋ ਪੰਜਾਬ ਦੀ ਆਰਥਿਕਤਾ ਇੰਪਰੂਵ ਕਰੇ। ਜਿਹੜਾ ਸ਼੍ਰੀ ਕਰਤਾਰਪੁਰ ਕੋਰੀਡੋਰ ਹੈ, ਇੱਥੇ ਪਾਸਪੋਰਟ ਦਾ ਸ਼ਰਤ ਖਤਮ ਕਰਕੇ ਪਰਮਿਟ ਸਿਸਟਮ ਲਾਉਣਾ ਚਾਹੀਦਾ। ਕੰਢੀ ਏਰੀਆ ਦੀ ਡਿਵੈਲਪਮੈਂਟ ਵਾਸਤੇ ਨੈਸ਼ਨਲ ਲੈਵਲ ਤੇ ਕੰਢੀ ਏਰੀਆ ਡਿਵੈਲਪਮੈਂਟ ਬੋਰਡ ਬਣੇ। ਬਾਰਡਰ ਏਰੀਆ ਦੀ ਡਿਵੈਲਪਮੈਂਟ ਵਾਸਤੇ border area development board national level ਤੇ ਬਣੇ। ਜਿਹੜੇ ਕਿਸਾਨਾਂ ਦੀ ਕੰਡਿਆਲੀ ਤਾਰ ਤੋਂ ਪਾਰ ਜ਼ਮੀਨ ਹੈ ਉਹਨਾਂ ਨੂੰ ਮੁਆਵਜ਼ਾ ਮਿਲੇ, ਉਹਨਾਂ ਨੂੰ ਆਪਣੀ ਫਸਲ ਵਾਹੁਣ ਵਾਸਤੇ ਪੂਰਾ ਸਮਾਂ ਮਿਲੇ।
ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮੇਰੇ ਸਵਰਗਵਾਸੀ ਪਿਤਾ ਜੀ ਸਰਦਾਰ ਨਿਰਮਲ ਸਿੰਘ ਜੀ ਕਾਹਲੋਂ ਦੇ ਬਹੁਤ ਕਰੀਬੀ ਸਾਥੀ ਰਹੇ ਡਾਕਟਰ ਦਲਜੀਤ ਸਿੰਘ ਜੀ ਚੀਮਾ ਅੱਜ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਪਹਿਲੇ ਦਿਨ ਆਏ ਨੇ। ਅੱਜ ਵਰਕਰ ਸਾਥੀ ਜਿਹੜੇ ਮੇਰੇ ਪਿਤਾ ਜੀ ਦੇ ਪੁਰਾਣੇ ਸਾਥੀ ਸਾਰੇ, ਉਹਨਾਂ ਦੇ ਨਾਲ ਸਾਰੇ ਅਸੀਂ ਮਿਲ ਕੇ ਇੱਕ ਮਿਲਣੀ ਕਹਿ ਲਓ ਕਿ ਇੱਕ ਜਾਣ ਪਛਾਣ ਦਾ ਪ੍ਰੋਗਰਾਮ ਜਿਹੜਾ ਉਲੀਕਿਆ ਸੀ, ਪਰ ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ, ਜਿਹੜੀ ਮੀਟਿੰਗ ਸੀ ਉਹ ਇੱਕ ਰੈਲੀ ਦਾ ਰੂਪ ਧਾਰ ਕੇ ਗਈ। ਮੈਂ ਸਾਰੇ ਆਏ ਜਿਹੜੇ ਸੱਜਣ ਸੀ ਉਹਨਾਂ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ, ਕਿਉਂਕਿ ਡੇਰਾ ਬਾਬਾ ਨਾਨਕ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਇੱਥੋਂ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਅਸ਼ੀਰਵਾਦ ਮਿਲਦਾ ਰਿਹਾ। ਬੜੀਆਂ ਮੱਲਾਂ ਮਾਰੀਆਂ ਸ਼੍ਰੋਮਣੀ ਅਕਾਲੀ ਦਲ ਨੇ ਤੇ ਬੜੇ ਚਿਰ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਮਿਲ ਰਿਹਾ ਕਿ ਉਹ ਪਹਿਲੀ ਵਾਰ, ਮੇਰਾ ਖਿਆਲ ਇੱਕ ਵਾਰੀ ਪਹਿਲਾਂ ਸਰਦਾਰ ਜਗਦੀਸ਼ ਸਿੰਘ ਜੀ ਵਾਲੀਆ ਨੇ ਇਲੈਕਸ਼ਨ ਲੜੀ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੋਕ ਸਭਾ ਦੀ, ਤੇ ਅੱਜ ਡਾਕਟਰ ਦਲਜੀਤ ਸਿੰਘ ਜੀ ਚੀਮਾ ਜਿਹੜੇ ਨੇ ਉਹਨਾਂ ਨੂੰ ਪਾਰਟੀ ਨੇ ਥਾਪੜਾ ਦੇ ਕੇ ਸਾਡੇ ਕੋਲ ਭੇਜਿਆ। ਤੇ ਮੈਂ ਉਹਨਾਂ ਨੂੰ ਯਕੀਨ ਦਿਵਾਉਣਾ ਕਿ ਸਾਡਾ ਭਾਵੇਂ ਇੰਨੀ ਉਦੋਂ ਹਨੇਰੀ ਸੀ ਬਦਲਾਅ ਦੀ, ਉਹਦੇ ਵਿੱਚ ਪੰਜਾਬ ਦੇ ਵਿੱਚੋਂ ਸਭ ਤੋਂ ਘੱਟ ਵੋਟਾਂ ਤੇ ਹਲਕਾ ਡੇਰਾ ਬਾਬਾ ਨਾਨਕ ਹਾਰਿਆ ਸੀ, ਪਰ ਹੁਣ ਗੁਰੂ ਸਾਹਿਬ ਦੀ ਕਿਰਪਾ ਵਾ, ਲੋਕਾਂ ਦਾ ਉਹ ਸਰਕਾਰ ਤੋਂ ਮੋਹ ਭੰਗ ਹੋ ਗਿਆ। ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ, ਗਰੰਟੀਆਂ ਕੀਤੀਆਂ ਸੀ, ਕਿਸੇ ਤੇ ਪੂਰੇ ਨਹੀਂ ਉਤਰੇ। ਤੇ ਹੁਣ ਜਿਹੜੀ ਆ ਲੋਕ ਸਭਾ ਦੀ ਇਲੈਕਸ਼ਨ ਆ, ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਥੇ ਜਿੱਤ ਦਾ ਝੰਡਾ ਗੱਡ ਕੇ ਤੇ ਡਾਕਟਰ ਦਲਜੀਤ ਸਿੰਘ ਜੀ ਚੀਮਾ ਨੂੰ ਲੋਕ ਸਭਾ ਦੇ ਵਿੱਚ ਆਪਣਾ ਨੁਮਾਇੰਦਾ ਬਣਾ ਕੇ ਅਸੀਂ ਭੇਜਣਾ।